ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਕੱਲ੍ਹ ਤੱਕ ਬਾਹਰ ਆ ਜਾਣਗੇ ਜੀ। ਬੜੀ ਹੀ ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ ਜੀ, ਉਹਨਾਂ ਨੂੰ ਜ਼ਮਾਨਤ ਮਿਲੀ ਆ ਅਗਾਊਂ। ਔਰ ਕੀ ਉਹਨਾਂ ਨੂੰ ਅੱਗੇ ਜਿਹੜੀਆਂ ਰੈਲੀਆਂ ਹੋਣਗੀਆਂ ਪ੍ਰਚਾਰ ਦੇ ਵਿੱਚ ਦੇਖਣਾ ਮਿਲੇਗਾ ਜੀ?
ਨਹੀਂ, ਪਹਿਲੀ ਗੱਲ ਤਾਂ ਇਹ ਵੀ ਉਹ ਕੱਲ੍ਹ ਨਹੀਂ, ਅੱਜ ਬਾਹਰ ਆ ਗਏ ਆ। ਤੁਸੀਂ ਦੇਖਿਆ ਦਿੱਲੀ ਦੀ ਸੜਕਾਂ ਤੇ ਜਿੰਨਾ ਪਿਆਰ ਲੋਕਾਂ ਨੇ ਉਹਨਾਂ ਨੂੰ ਬਖਸ਼ਿਆ ਔਰ ਜਿੰਨਾ ਮਤਲਬ ਲੋਕਾਂ 'ਚ ਕਰੇਜ਼ ਸੀਗੀ ਅੱਜ, ਨਾਟ ਏ ਸਿੰਗਲ ਅਰਵਿੰਦ ਕੇਜਰੀਵਾਲ ਜੀ ਦਿੱਲੀ ਔਰ ਪੰਜਾਬ ਦੀਆਂ ਸਰਕਾਰਾਂ ਦੇ ਮਤਲਬ ਜਾਂ ਮਤਲਬ ਲੋਕਾਂ ਦੇ ਲੀਡਰ ਆ, ਉਹ ਦੁਨੀਆ ਪੱਧਰ ਦੇ ਉੱਤੇ ਅੱਜ ਉਹਨਾਂ ਦਾ ਨਾਂ ਲਿਆ ਜਾ ਰਿਹਾ। ਉਹਨਾਂ ਦੀ ਗ੍ਰਿਫਤਾਰੀ ਨੂੰ ਜਿਸ ਤਰ੍ਹਾਂ ਥਰੂ ਆਊਟ ਵਰਲਡ ਲੋਕਾਂ ਨੇ ਕੰਡੈਮ ਕੀਤਾ ਔਰ ਅੱਜ ਉਹਨਾਂ ਦੀ ਰਿਹਾਈ ਤੋਂ ਬਾਅਦ ਦੁਨੀਆ ਦੇ ਅੰਦਰ ਐਕਸ਼ਨ ਆ ਰਿਹਾ ਥਾਂ ਥਾਂ, ਭਾਰਤ ਦੇ ਅੰਦਰ ਵੀ। ਸੋ ਅੱਜ ਉਹ ਬਾਹਰ ਆ ਗਏ ਆ। ਆਉਣ ਵਾਲੇ ਦਿਨਾਂ 'ਚ ਲਾਜ਼ਮੀ ਤੌਰ ਤੇ ਉਹ ਪਠਾਨਕੋਟ ਵੀ ਆਉਣਗੇ, ਗੁਰਦਾਸਪੁਰ ਵੀ ਆਉਣਗੇ। ਸੋ ਮੈਨੂੰ ਖੁਸ਼ੀ ਹੈ ਕਿ ਜਿਹੜੀਆਂ ਗਰੰਟੀਆਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦੋ ਹਜ਼ਾਰ ਇੱਕੀ ਦੇ ਲਾਸਟ ਈਅਰ 'ਚ ਦਿੱਤੀਆਂ, ਉਹਨਾਂ ਗਰੰਟੀਆਂ ਦੇ ਵਿੱਚੋਂ ਵੱਡੀ ਗਰੰਟੀ ਛੇ ਸੌ ਯੂਨਿਟ ਬਿਜਲੀ ਦਾ, ਉਹਨਾਂ ਗਰੰਟੀਆਂ ਦੇ ਵਿੱਚੋਂ ਵੱਡੀ ਗਰੰਟੀ ਹੈਲਥ ਗਰੰਟੀ ਦਾ, ਜੋਬ ਗਰੰਟੀ ਦਾ, ਜਿਹੜੇ ਐਜੂਕੇਸ਼ਨ ਸੁਧਾਰਾਂ ਦਾ। ਸੋ ਵੱਡੇ ਕੰਮ ਜਿਹੜੇ ਆ ਸਰਕਾਰ ਨੇ ਪੰਜਾਬ ਦੇ ਅੰਦਰ ਕੀਤੇ ਆ। ਔਰ ਇੱਕ ਸਭ ਤੋਂ ਇਮੋਸ਼ਨਲ ਗਰੰਟੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਪਠਾਨਕੋਟ ਦੀ ਧਰਤੀ 'ਤੇ ਆ ਕੇ ਦਿੱਤੀ ਸੀਗੀ, ਉਹ ਸੀ ਇਹ ਸੀਗੀ, ਇੱਕ ਸ਼ਹੀਦ ਜਦੋਂ ਦੁਸ਼ਮਣ ਦੀਆਂ ਗੋਲੀਆਂ ਦਾ ਟਾਕਰਾ ਕਰਦਿਆਂ ਸ਼ਹਾਦਤ ਦਾ ਜਾਮ ਪੀਂਦਾ ਤੇ ਉਹਦਾ ਪਰਿਵਾਰ ਬਿਲਕਦਾ, ਉਹਦਾ ਪਰਿਵਾਰ ਇੱਕ ਆਪਣੇ ਜਾਏ ਤੋਂ ਬਿਹੂਣਾ ਹੋ ਜਾਂਦਾ, ਦੂਜਾ ਉਹਨਾਂ ਦੇ ਉੱਤੇ ਆਰਥਿਕ ਕ੍ਰਾਈਸਿਸ ਆਉਂਦਾ। ਤੇ ਅਰਵਿੰਦ ਕੇਜਰੀਵਾਲ ਜੀ ਨੇ ਪਠਾਨਕੋਟ ਦੇ ਅੰਦਰ ਆ ਕੇ ਇਹ ਗਰੰਟੀ ਦਿੱਤੀ ਸੀਗੀ ਵੀ ਜੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਬਣੀ, ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਰਾਸ਼ੀ ਵਜੋਂ ਇੱਕ ਕਰੋੜ ਰੁਪਈਆ ਰਾਸ਼ੀ ਦੇਵਾਂਗੇ। ਇਹ ਠੀਕ ਹੈ ਕਿ ਸ਼ਹੀਦ ਦੀ ਜ਼ਿੰਦਗੀ ਨੂੰ ਪੈਸੇ ਨਾਲ ਨਹੀਂ ਤੋਲਿਆ ਜਾ ਸਕਦਾ, ਪਰ ਅੱਜ ਉਹ ਪੰਜਾਬ 'ਚ ਲਾਗੂ ਹੈ। ਨਾ ਕੇਵਲ ਮਤਲਬ ਪੰਜਾਬ ਮਤਲਬ ਸੈਨਿਕਾਂ ਦੇ ਲਈ, ਪੰਜਾਬ ਦਾ ਮੁਲਾਜ਼ਮ ਵੀ ਅਗਰ ਕਿਤੇ ਕੋਈ ਇਸ ਤਰ੍ਹਾਂ ਦੀ ਹਾਲਾਤ 'ਚ ਸ਼ਹੀਦ ਹੁੰਦਾ ਕਿਸੇ ਵੀ ਡਿਪਾਰਟਮੈਂਟ ਦਾ, ਉਹਨੂੰ ਵੀ ਦਿੱਤੀ ਜਾ ਰਹੀ ਹੈ। ਅਤੇ ਅੱਜ ਜਿਹੜਾ ਕਰੋੜ ਰੁਪਈਆ ਸ਼ਹੀਦਾਂ ਦੇ ਵਾਰਸਾਂ ਨੂੰ ਮਿਲ ਰਿਹਾ, ਪਰਿਵਾਰਾਂ ਨੂੰ, ਸਾਡੇ ਸ਼ਹੀਦ ਜਿੱਥੇ ਵੀ ਹੋਣਗੇ ਉਹਨਾਂ ਨੂੰ ਸਕੂਨ ਮਿਲਦਾ ਹੋਊਗਾ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੋਊਗੀ, ਕੋਈ ਤੇ ਸਰਕਾਰ ਹੈ ਜਿਹੜੀ ਸਾਡੇ ਪਰਿਵਾਰਾਂ ਨਾਲ ਪਿੱਛੇ ਖੜ੍ਹੀ ਹੈ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ ਗੁਰਦਾਸਪੁਰ ਵੀ ਆਉਣਗੇ, ਪਠਾਨਕੋਟ ਵੀ ਆਉਣਗੇ। ਸੋ ਸਾਡਾ ਸਹਿਜੇ ਸਹਿਜੇ ਜਿਹੜਾ ਲੋਕ ਮਤਲਬ ਮਤਲਬ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦਾ ਵੋਟਰ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹਮੇਸ਼ਾ ਠੱਗਿਆ ਮਹਿਸੂਸ ਕਰਦਾ ਸੀ ਰਵਾਇਤੀ ਪਾਰਟੀਆਂ ਵੱਲੋਂ, ਅੱਜ ਉਹ ਕੇਂਦਰਿਤ ਹੋ ਰਿਹਾ ਝਾੜੂ ਦੇ ਪਿੱਛੇ। ਅੱਜ ਉਹਦੀ ਕੰਟਰੇਸ਼ਨ ਮਤਲਬ ਜਿਹੜੀ ਕੇਂਦਰ ਜਿਹੜੀ ਉਹਦੀ ਇਕਾਗਰਤਾ, ਉਹ ਅੱਜ ਆਮ ਆਦਮੀ ਪਾਰਟੀ ਦੇ ਆਲੇ ਦੁਆਲੇ ਜਿਹੜੀ ਆ ਉਹ ਕੇਂਦਰਿਤ ਹੋ ਰਹੀ ਹੈ। ਸੋ ਮੈਂ ਬੜੇ ਕੌਨਫੀਡੈਂਸ ਨੂੰ ਨਾਲ ਕਹਿ ਰਿਹਾ, ਬਹੁਤ ਵੱਡੀ ਤਾਦਾਦ ਦੇ ਵਿੱਚੋਂ ਲੋਕਾਂ ਦਾ ਜਨ ਸਮਰਥਨ ਉਹ ਅੰਡਰ ਕਰੰਟ ਹੈ।